ਅਗਰ ਮੈਂ ਪੁੱਛਾਂ ਕਿ ਕਿਹਨੂੰ ਕਿਹਨੂੰ ਸਟ੍ਰੈਸ ਆ, ਤੇ ਇਹਦਾ ਮੇਰੇ ਖਿਆਲ ਨਾਲ ਹਰ ਕਿਸੇ ਦਾ ਜਵਾਬ ਹੋਊਗਾ ਕਿ ਸਾਨੂੰ ਸਟ੍ਰੈਸ ਹੈਗਾ ਵਾ। ਸੋ ਅੱਜ ਕੱਲ੍ਹ ਕਿਉਂਕਿ ਆਪਣਾ ਲਾਈਫ ਸਟਾਈਲ ਇੰਨਾ ਬਿਜ਼ੀ ਹੋ ਚੁੱਕਾ ਵਾ, ਸੋ ਦਿਨ ਰਾਤ ਆਪਾਂ ਸਿਰਫ ਕੰਮ, ਕੰਮ, ਕੰਮ ਭੱਜੇ ਰਹਿੰਦੇ ਆ। ਸੋ ਉਹਦੇ ਕਈ ਕਾਰਨ ਹੋ ਸਕਦੇ ਆ ਕਿ ਜਿਹਦੇ ਕਰਕੇ ਆਪਾਂ ਨੂੰ ਸਟ੍ਰੈਸ ਰਹਿੰਦਾ ਵਾ। ਸੋ ਹੁਣ ਅੱਜ ਕੱਲ੍ਹ ਤੇ ਜਿਹੜੇ ਬੱਚੇ, ਵੱਡੇ, ਹਰ ਕਿਸੇ ਨੂੰ ਸਟ੍ਰੈਸ ਦੀ ਪ੍ਰੋਬਲਮ ਹੈਗੀ ਆ, ਤੇ ਜਿਹਦੇ ਨਾਲ ਆਪਣਾ ਫਿਰ weight ਵੀ ਇਨਕਰੀਜ਼ ਹੁੰਦਾ ਵਾ, ਕੋਰਟੀਸੋਲ ਲੈਵਲ ਵੀ ਆਪਣਾ ਇਨਕਰੀਜ਼ ਹੋ ਜਾਂਦਾ ਵਾ। ਸੋ ਆਪਾਂ ਨੂੰ ਨੀਂਦ ਵੀ ਚੱਜ ਨਾਲ ਨਹੀਂ ਆਉਂਦੀ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਮੇਰੇ ਕੋਲ ਸੋਲੂਸ਼ਨ ਹੈਗਾ ਵਾ ਸਾਡੇ ਡੇ ਐਂਡ ਨਾਈਟ ਡ੍ਰੌਪਸ। ਸੋ ਇਹ ਕੀ ਕਰਨਗੇ? ਤੁਹਾਡਾ ਕੋਰਟੀਸੋਲ ਲੈਵਲ ਜਿਹੜਾ ਉਹਨੂੰ ਡਿਕਰੀਜ਼ ਕਰਨਗੇ, ਤੁਹਾਡਾ weight control 'ਚ ਕਰਨਗੇ ਤੇ ਰਾਤ ਦੀ ਨੀਂਦ ਤੁਹਾਨੂੰ ਇਦਾਂ ਆਊਗੀ ਜਿੱਦਾਂ ਇੱਕ ਬੱਚਾ ਸੌਂਦਾ ਵਾ। ਤੇ ਦਿਨੇ ਜਿਹੜੀ ਛੋਟੀ ਛੋਟੀ ਭੁੱਖ ਲੱਗਦੀ ਆ, ਉਹਨੂੰ ਵੀ ਇਹ ਕੰਟਰੋਲ ਵਿੱਚ ਕਰਦੇ ਆ, ਕ੍ਰੇਵਿੰਗਸ ਜਿਹੜੀਆਂ ਵਾ ਤੁਹਾਡੀਆਂ, ਉਹਨਾਂ ਨੂੰ ਵੀ ਘਟਾਉਂਦੇ ਆ। ਸੋ ਜਿਹਨੂੰ ਜਿਹਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਹੈਗੀ ਆ, ਤਾਂ ਮੈਨੂੰ ਕੰਟੈਕਟ ਕਰ ਸਕਦਾ ਵਾ।